ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਸੈਦੋਵਾਲ ਕਬੱਡੀ ਕੱਪ ਜਿਹੜਾ ਕਿ ਹੁੰਦਾ ਹੁੰਦਾ Cancel ਹੋ ਗਿਆ। ਸਾਰੇ ਵੀਰਾਂ ਨੂੰ ਪਤਾ ਹੈ ਕਿ ਮੌਸਮ ਨੇ ਬਹੁਤ ਜ਼ਿਆਦਾ ਕੰਮ ਜਿਹੜਾ ਕਿ ਖਰਾਬ ਕਰ ਦਿੱਤਾ। ਮੌਸਮ, ਮੀਂਹ, ਬਰਸਾਤ ਜਿਹੜੀ ਕਿ ਪੈ ਰਹੀ ਆ, ਇਹ ਅੱਜ ਸਾਰੀ ਜਗ੍ਹਾ ਤੇ, ਇਹ ਪੰਜਾਬ ਦੇ ਤਕਰੀਬਨ ਦੁਆਬਾ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਇੱਧਰ ਸਾਰੇ ਜਿਹੜੇ ਕਿ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਬਹੁਤ ਬਾਰਿਸ਼ ਹੋਈ ਆ। ਇਸੇ ਬਾਰਿਸ਼ ਦੇ ਕਰਕੇ ਸੈਦੋਵਾਲ ਕਬੱਡੀ ਕੱਪ ਜਿਹੜਾ ਕਿ ਆਰਨੇਤ ਵੱਲੋਂ ਲਾਈਵ ਹੋ ਕੇ ਦੱਸਿਆ ਗਿਆ ਕਿ ਇਹ ਜਿਹੜਾ ਮੇਜਰ ਲੀਗ ਕਬੱਡੀ ਕੱਪ ਆ, ਇਹ ਅੱਜ ਦੀ ਡੇਟ ਦਾ Cancel ਕੀਤਾ ਗਿਆ ਆ ਵੈਦਰ ਦੇ ਕਰਕੇ, ਜੋ ਅੱਜ 20 ਫਰਵਰੀ ਨੂੰ ਹੋਣਾ ਸੀ ਕਪੂਰਥਲਾ ਵਿਖੇ ਸੈਦੋਵਾਲ, ਜਿੱਥੇ ਕਿ ਸਵਿਫਟ ਕਾਰਾਂ, ਬੁਲਟ ਮੋਟਰਸਾਈਕਲ, ਹਾਰਲੇ ਮੋਟਰਸਾਈਕਲ, ਬੈਸਟਾਂ ਨੂੰ ਜਿਹੜੇ ਪਹਿਲੇ ਇਨਾਮ ਸੀ 3 ਲੱਖ, ਇਹ ਸਾਰੇ ਜਿਹੜੇ ਕਿ ਅੱਜ ਰੱਦ ਕੀਤੇ ਗਏ। ਇਹ ਜਿਹੜਾ ਦੁਬਾਰਾ ਮੁਕਾਬਲਾ ਹੋਵੇਗਾ, ਇਹ ਜਿਹੜਾ ਮੁਕਾਬਲਾ ਹੋਵੇਗਾ ਹੁਣ 21 ਫਰਵਰੀ ਨੂੰ ਹੋਵੇਗਾ, ਜਿਹੜਾ ਕਿ ਕੱਲ੍ਹ ਨੂੰ 21 ਫਰਵਰੀ ਸੈਦੋਵਾਲ ਕਪੂਰਥਲਾ ਦੇ ਵਿੱਚ ਇਹ ਜਿਹੜਾ ਕਬੱਡੀ ਕੱਪ ਆ, ਉਸੇ ਤਰ੍ਹਾਂ ਇਹ ਇੱਥੇ ਸਟਾਰ ਜਿਹੜੇ ਆ, ਸੁਪਰ ਸਟਾਰ ਆ, ਜਿਹੜੇ ਆਲ ਓਪਨ ਦੇ ਕਬੱਡੀ ਪਲੇਅਰ ਆ, ਪਹੁੰਚ ਰਹੇ ਹਨ ਤੇ ਉਸੇ ਤਰ੍ਹਾਂ ਜਿਹੜੇ ਇਨਾਮ ਰੱਖੇ ਆ ਉਹੀ ਦਿੱਤੇ ਜਾਣੇ ਆ। ਸਵਿਫਟ ਕਾਰਾਂ, ਬੁਲਟ ਮੋਟਰਸਾਈਕਲ ਤੇ ਹਾਰਲੇ ਜਿਹੜੇ ਮੋਟਰਸਾਈਕਲ ਦਾ ਪਹਿਲਾ ਇਨਾਮ 3 ਲੱਖ, ਇਹ ਸਾਰਾ ਉਸੇ ਤਰ੍ਹਾਂ ਦਿੱਤਾ ਜਾਵੇਗਾ। ਧੰਨਵਾਦ।